faridkot ਨਗਰ ਕੌਂਸਲ ਦੇ ਅਧਿਕਾਰੀਆਂ ਤੋਂ ਤੰਗ ਆਏ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਨਿੰਦਾ ਵੱਲੋਂ ਨਗਰ ਕੌਂਸਲ ਦੇ ਸਾਰੇ ਦਫ਼ਤਰ ਦੇ ਦਰਵਾਜ਼ੇ ਬੰਦ ਕਰਕੇ ਉਹਨਾਂ ਨੂੰ ਤਾਲੇ ਲਗਾ ਦਿੱਤੇ। ਉਹਨਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਨਗਰ ਕੌਂਸਲ ਦੇ ਕੁਝ ਅਧਿਕਾਰੀਆਂ ਦੀ ਗੈਰ ਹਾਜ਼ਰੀ ਕਾਰਨ ਜਿੱਥੇ ਵਿਕਾਸ ਕਾਰਜ ਪ੍ਰਭਾਵਿਤ ਹੋ ਰਹੇ ਨੇ, ਉੱਥੇ ਹੀ ਨਗਰ ਕੌਂਸਲ ਦੇ ਦਫ਼ਤਰਾਂ ਅੰਦਰ ਕੰਮ ਕਰਵਾਉਣ ਆਏ ਲੋਕ ਵੀ ਪ੍ਰਭਾਵਿਤ ਹੁੰਦੇ ਨੇ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਦਫ਼ਤਰਾਂ ਦੇ ਵਾਰ-ਵਾਰ ਗੇੜੇ ਕੱਢਣੇ ਪੈਂਦੇ ਆ। ਉੱਥੇ ਹੀ ਨਗਰ ਕੌਂਸਲ ਦੇ ਪ੍ਰਧਾਨ ਨੇ ਕਿਹਾ ਕਿ ਇਸ ਨਾਲ ਨਗਰ ਕੌਂਸਲ ਦੇ ਕਮੇਟੀ ਦੀ ਬੇਇੱਜ਼ਤੀ ਹੁੰਦੀ ਹੈ ਤੇ ਲੋਕਾਂ ਦੀ ਵੀ ਖੱਜਲ ਖੁਆਰੀ ਵੱਧਦੀ ਹੈ। ਉੱਥੇ ਹੀ ਨਗਰ ਕੌਂਸਲ ਦੇ ਪ੍ਰਧਾਨ ਇਹ ਵੀ ਕਿਹਾ ਕਿ ਇਹਨਾਂ ਅਧਿਕਾਰੀਆਂ ਨੂੰ ਤਿੰਨ ਤਿੰਨ ਨਗਰ ਕੌਂਸਲਾਂ ਦੇ ਵਾਧੂ ਚਾਰਜ ਦਿੱਤੇ ਹੋਏ ਨੇ, ਜਿਸ ਕਾਰਨ ਕਿਸੇ ਦੇ ਵੀ ਕੰਮ ਜਿਹੜੇ ਨੇਪਰੇ ਨਹੀਂ ਚੜ੍ਹਦੇ।
ਅੱਜ ਮੈਂ ਗਿਆ ਜੀ ਨਗਰ ਕੌਂਸਲ 'ਚ ਬਾਰਾਂ ਕੁ ਵਜੇ, ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਹੈ। ਅਫਸਰਾਂ ਨੂੰ ਕਹਿ ਕਹਿ ਕੇ ਥੱਕ ਗਿਆ। ਅਫਸਰਾਂ ਕੋਲ ਤਿੰਨ ਤਿੰਨ ਕਮੇਟੀਆਂ ਦੇ ਐਡੀਸ਼ਨਲ ਚਾਰਜ ਹੈ, ਈਓ ਸਾਹਿਬ ਕੋਲੇ ਵੀ, ਏਐਮਈ ਸਾਹਿਬ ਕੋਲੇ ਵੀ, ਜੇਈ ਸਾਹਿਬ ਕੋਲੇ ਵੀ, ਫਰੀਦਕੋਟ, ਕੋਟਕਪੂਰਾ, ਜੈਤੋ। ਕੋਈ ਇਹਨਾਂ ਨੂੰ ਅਫਸਰ ਕੀ ਕਰਨਗੇ ਵਿਚਾਰੇ? ਪਰ ਜਦੋਂ ਕਦੇ ਇੱਥੇ ਬਹਿੰਦੇ ਆ, ਕਦੇ ਕੋਟਕਪੂਰੇ ਵਾਲੇ ਐਮਐਲਏ ਦਾ ਫੋਨ ਆ ਗਿਆ ਜਾਂ ਜੈਤੋ ਵਾਲੇ ਐਮਐਲਏ ਦਾ ਫੋਨ ਆ ਗਿਆ ਜਾਂ ਕਿਸੇ ਵਿਜੀਲੈਂਸ ਦਾ ਫੋਨ ਆ ਗਿਆ ਜਾਂ ਕਿਸੇ ਦਾ ਕੋਈ ਵੀ ਆ ਗਿਆ। ਅਫਸਰਾਂ ਦੀ ਇੱਕ ਮਜਬੂਰੀ ਬਣ ਗਈ ਵੀ ਅਫਸਰਾਂ ਨੂੰ ਪਤਾ ਨਹੀਂ ਅਸੀਂ ਕਿਹੜੇ ਟਾਈਮ ਦਫ਼ਤਰ ਬਹਿਣਾ, ਕਿਹੜੇ ਟਾਈਮ ਅਸੀਂ ਜਾਣਾ। ਲੋਕੀ ਪਰੇਸ਼ਾਨ ਹੋ ਰਹੇ ਆ, ਦੁਨੀਆ ਆਉਂਦੀ ਹੈ, ਵਾਪਸ ਮੁੜੀ ਜਾਂਦੇ ਆ। ਉਹਦੇ 'ਚ ਬਦਨਾਮੀ ਮੈਂ ਲੋਕਲ ਹੋਣ ਦੇ ਲੋਕਲ ਹੋਣ ਕਰਕੇ, ਬਿਜ਼ਨਸਮੈਨ ਹੋਣ ਦੇ ਕਰਕੇ ਉੱਥੇ ਬਦਨਾਮੀ ਮੇਰੀ ਹੁੰਦੀ ਹੈ। ਉੱਥੇ ਅਗਲਾ ਜਿਹੜਾ ਤਵਾ ਲਾਉਂਦਾ, ਪ੍ਰਧਾਨ ਦਾ ਤਵਾ ਲਾਉਂਦਾ। ਕੋਈ ਵੀ ਮਾੜਾ ਚੰਗਾ ਲਫ਼ਜ਼ ਬੋਲਦਾ, ਅਗਲਾ ਪ੍ਰਧਾਨ ਨੂੰ ਲਫ਼ਜ਼ ਬੋਲਦਾ ਕੋਈ ਵੀ। ਹੁਣ ਮੈਂ ਜਾ ਕੇ ਬੈਠਾ, ਮੈਂ ਉੱਥੇ ਇਕੱਲਾ ਕੀ ਕਰੂੰਗਾ? ਜਿਹੜੇ ਅਫਸਰਾਂ ਦੇ ਕੰਮ ਕਰਨ ਵਾਲੇ, ਉਹ ਅਫਸਰਾਂ ਨੇ ਕੰਮ ਕਰਨੇ ਆ। ਇਸ ਕਰਕੇ ਮੈਂ ਉਹਨੂੰ ਜਿੰਦਿਆਂ ਨੂੰ ਤਾਲੇ ਲਵਾ ਕੇ ਆਇਆ, ਲੋਕਾਂ ਨੂੰ ਪਤਾ ਲੱਗੇ ਵੀ ਹਾਲਾਤ ਕਮੇਟੀ ਦੇ ਕੀ ਹੈ ਜੀ। ਸਾਰਿਆਂ ਨੂੰ ਅਫਸਰਾਂ ਨੂੰ ਕਹਿ ਕਹਿ ਕੇ ਥੱਕ ਗਏ, ਪਰ ਉਹਨਾਂ ਦੀ ਮਜਬੂਰੀ ਆ, ਉਹ ਅਫਸਰ ਕੀ ਕਰਨਗੇ? ਤਿੰਨ ਤਿੰਨ ਕਮੇਟੀਆਂ ਦਾ ਐਡੀਸ਼ਨਲ ਚਾਰਜ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇੱਕ ਅਫਸਰ ਨੂੰ ਇੱਕ ਕਮੇਟੀ ਦਾ ਚਾਰਜ ਦਿੱਤਾ ਜਾਵੇ ਤਾਂ ਕਿ ਜਿਹੜਾ ਨਗਰ ਕੌਂਸਲ ਫਰੀਦਕੋਟ ਆ ਸਹੀ ਸਲਾਮਤ ਸਹੀ ਤਰੀਕੇ ਨਾਲ ਚੱਲ ਸਕੇ।
ਅੱਜ ਤੁਸੀਂ ਪਤਾ ਕੀਤਾ ਕਿ ਕਿਹੜੀ ਕਮੇਟੀ 'ਚ ਬੈਠੇ ਆ ਉਹ? ਕਿਸੇ ਨਾਲ ਗੱਲਬਾਤ ਹੋਈ ਹੋਵੇ ਤੁਹਾਡੀ?
ਸਰ, ਜੈਤੋ ਜੈਤੋ ਦੱਸਦੇ ਆ ਜੀ, ਜੈਤੋ ਹੁਣ ਪੱਕੀ ਮੈਨੂੰ ਤਾਂ ਪਤਾ ਨਹੀਂਗਾ। ਜੈਤੋ ਆਂਦੇ ਜੀ ਐਮਐਲਏ ਸਾਹਿਬ ਨੇ ਅੱਜ ਜੈਤੋ ਬੁਲਾਇਆ ਜੀ, ਉਹ ਕਹਿੰਦੇ ਐਮਰਜੈਂਸੀ ਜੈਤੋ ਆਓ ਜੀ।
ਤੇ ਉਹਨਾਂ ਦਾ ਅੱਜ ਅੱਜ ਦਿਨ ਕਿੱਥੋਂ ਦਾ ਸੀ?
ਦਿਨ ਫਰੀਦਕੋਟ ਦਾ ਜੀ ਅੱਜ ਉਹਨਾਂ ਦਾ ਜੀ, ਸੋਮਵਾਰ ਦਾ ਦਿਨ ਫਰੀਦਕੋਟ ਦਾ, ਮੰਗਲਵਾਰ ਦਾ ਉਹਨਾਂ ਦਾ ਜੈਤੋ ਦਾ ਦਿਨ ਹੈ ਜੀ ਉਹਨਾਂ ਦਾ।
ਸਾਰਿਆਂ ਦਾ। ਤੇ ਫਿਰ ਕਿੰਨੇ ਅੱਜ ਆਏ ਨਹੀਂ ਆਫੀਸਰ ਜਿਹੜੇ ਸੀਗੇ?
ਕੋਈ ਵੀ ਅਫਸਰ ਨਹੀਂ, ਕਮੇਟੀ ਖਾਲੀ ਹੈ, ਕੋਈ ਵੀ ਅਫਸਰ ਹੈ ਨਹੀਂਗਾ ਉੱਥੇ ਜੀ। ਕੋਈ ਈਓ ਵੀ ਹੈ ਨਹੀਂਗਾ, ਏਐਮਈ ਵੀ ਹੈ ਨਹੀਂਗਾ, ਐਮਈ ਵੀ ਹੈ ਨਹੀਂ, ਜੇਈ ਵੀ ਹੈ ਨਹੀਂਗਾ ਜੀ, ਚੀਫ ਸੈਂਟਰੀ ਇੰਸਪੈਕਟਰ ਵੀ ਹੈ ਨਹੀਂਗਾ ਉੱਥੇ, ਕੋਈ ਵੀ ਹੈ ਨਹੀਂਗਾ ਜੀ। ਸਾਰੇ ਬੰਦੇ ਮਤਲਬ ਛੁੱਟੀ ਤੇ ਆ ਜਾਂ ਮੇਰੇ ਮੇਰੇ ਕਹਿੰਦੇ ਛੁੱਟੀ ਤੇ ਆ। ਮੈਂ ਗਿਆ, ਮੈਂ ਲੋਕੀ ਮੈਨੂੰ ਕੰਮ ਆ ਕੇ ਕਹਿੰਦੇ, ਪਰ ਅਫਸਰ ਕੋਈ ਹੋਣੀ ਨਾ ਹੋਣ ਕਰਕੇ ਮੈਂ ਵੀ ਲਵਾਰਸ ਹੈ ਉੱਥੇ। ਮੈਂ ਗਿਆ, ਹੁਣ ਮੈਂ ਕੰਮ ਆਪ ਚੈੱਕ ਕਰਦਾ ਫਿਰਦਾ। ਤੂੰ ਇੱਥੇ ਵੇਖਿਆ ਬਾਥਰੂਮ ਦਾ ਕੰਮ ਚੱਲਦਾ ਸੀ, ਆਪ ਚੈੱਕ ਕਰਨਾ, ਲੋਕਾਂ ਨੇ ਸ਼ਿਕਾਇਤ ਕੀਤੀ ਹੈ। ਪਰ ਮੈਂ ਕੀ ਕਰੂੰਗਾ ਜਿੰਨੇ ਚਿਰ ਅਫਸਰ ਮੇਰੇ ਨਾਲ ਹੋਊਗਾ? ਅਫਸਰਾਂ ਨੇ ਕਹਿ ਕੇ ਠੇਕੇਦਾਰਾਂ ਕੋਲ ਕੰਮ ਕਰਾਉਣਾ ਜੀ, ਮੇਰੇ ਕੀ ਬਸ ਹੈ।
ਤੁਸੀਂ ਫਿਰ ਉਹਨੂੰ ਤਾਲੇ ਲਾ ਦੇ ਜਿਹੜੇ ਲੋਕ ਦੇ ਸੀ।
ਹੋਰ ਕੀ ਕਰੂੰਗਾ ਸਰ? ਲੋਕੀ ਆ ਕੇ ਪਰੇਸ਼ਾਨ ਹੁੰਦੇ ਆ। ਲੋਕੀ ਆ ਕੇ ਕੱਲ੍ਹ ਨੂੰ ਕਿਸੇ ਦਫ਼ਤਰ ਦੀ ਦੁਰਵਰਤੋਂ ਹੋ ਜੇ, ਕੱਲ੍ਹ ਨੂੰ ਕਮੇਟੀ ਦੀ ਬਦਨਾਮੀ ਹੋਊਗੀ। ਲੋਕੀ ਆ ਕੇ ਬਹਿ ਜਾਂਦੇ ਆ ਕਮਰਿਆਂ ਦੇ ਵਿੱਚ ਬਹਿ ਕੇ ਲੋਕੀ ਸਿਸਟਮ ਜਾਂ ਮੁਲਾਜ਼ਮ ਬੈਠੇ ਰਹਿੰਦੇ ਕਮਰੇ 'ਚ, ਕੱਲ੍ਹ ਕਿਸੇ ਕਮਰੇ 'ਚ ਕੋਈ ਨਹੀਂ ਕੋਈ ਗਲਤ ਹਰਕਤ ਕੋਈ ਕਰ ਜੇ, ਕਮੇਟੀ ਦੀ ਬਦਨਾਮੀ ਹੋਊਗੀ ਉੱਥੇ।
faridkot ਨਗਰ ਕੌਂਸਲ ਦੇ ਅਧਿਕਾਰੀਆਂ ਤੋਂ ਤੰਗ ਆਏ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਨਿੰਦਾ ਵੱਲੋਂ ਨਗਰ ਕੌਂਸਲ ਦੇ ਸਾਰੇ ਦਫ਼ਤਰ ਦੇ ਦਰਵਾਜ਼ੇ ਬੰਦ ਕਰਕੇ ਉਹਨਾਂ ਨੂੰ ਤਾਲੇ ਲਗਾ ਦਿੱਤੇ। ਉਹਨਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਨਗਰ ਕੌਂਸਲ ਦੇ ਕੁਝ ਅਧਿਕਾਰੀਆਂ ਦੀ ਗੈਰ ਹਾਜ਼ਰੀ ਕਾਰਨ ਜਿੱਥੇ ਵਿਕਾਸ ਕਾਰਜ ਪ੍ਰਭਾਵਿਤ ਹੋ ਰਹੇ ਨੇ, ਉੱਥੇ ਹੀ ਨਗਰ ਕੌਂਸਲ ਦੇ ਦਫ਼ਤਰਾਂ ਅੰਦਰ ਕੰਮ ਕਰਵਾਉਣ ਆਏ ਲੋਕ ਵੀ ਪ੍ਰਭਾਵਿਤ ਹੁੰਦੇ ਨੇ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਦਫ਼ਤਰਾਂ ਦੇ ਵਾਰ-ਵਾਰ ਗੇੜੇ ਕੱਢਣੇ ਪੈਂਦੇ ਆ। ਉੱਥੇ ਹੀ ਨਗਰ ਕੌਂਸਲ ਦੇ ਪ੍ਰਧਾਨ ਨੇ ਕਿਹਾ ਕਿ ਇਸ ਨਾਲ ਨਗਰ ਕੌਂਸਲ ਦੇ ਕਮੇਟੀ ਦੀ ਬੇਇੱਜ਼ਤੀ ਹੁੰਦੀ ਹੈ ਤੇ ਲੋਕਾਂ ਦੀ ਵੀ ਖੱਜਲ ਖੁਆਰੀ ਵੱਧਦੀ ਹੈ। ਉੱਥੇ ਹੀ ਨਗਰ ਕੌਂਸਲ ਦੇ ਪ੍ਰਧਾਨ ਇਹ ਵੀ ਕਿਹਾ ਕਿ ਇਹਨਾਂ ਅਧਿਕਾਰੀਆਂ ਨੂੰ ਤਿੰਨ ਤਿੰਨ ਨਗਰ ਕੌਂਸਲਾਂ ਦੇ ਵਾਧੂ ਚਾਰਜ ਦਿੱਤੇ ਹੋਏ ਨੇ, ਜਿਸ ਕਾਰਨ ਕਿਸੇ ਦੇ ਵੀ ਕੰਮ ਜਿਹੜੇ ਨੇਪਰੇ ਨਹੀਂ ਚੜ੍ਹਦੇ।
ਅੱਜ ਮੈਂ ਗਿਆ ਜੀ ਨਗਰ ਕੌਂਸਲ 'ਚ ਬਾਰਾਂ ਕੁ ਵਜੇ, ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਹੈ। ਅਫਸਰਾਂ ਨੂੰ ਕਹਿ ਕਹਿ ਕੇ ਥੱਕ ਗਿਆ। ਅਫਸਰਾਂ ਕੋਲ ਤਿੰਨ ਤਿੰਨ ਕਮੇਟੀਆਂ ਦੇ ਐਡੀਸ਼ਨਲ ਚਾਰਜ ਹੈ, ਈਓ ਸਾਹਿਬ ਕੋਲੇ ਵੀ, ਏਐਮਈ ਸਾਹਿਬ ਕੋਲੇ ਵੀ, ਜੇਈ ਸਾਹਿਬ ਕੋਲੇ ਵੀ, faridkot, ਕੋਟਕਪੂਰਾ, ਜੈਤੋ। ਕੋਈ ਇਹਨਾਂ ਨੂੰ ਅਫਸਰ ਕੀ ਕਰਨਗੇ ਵਿਚਾਰੇ, ਪਰ ਜਦੋਂ ਕਦੇ ਇੱਥੇ ਬਹਿੰਦੇ ਆ, ਕਦੇ ਕੋਟਕਪੂਰੇ ਵਾਲੇ ਐਮਐਲਏ ਦਾ ਫੋਨ ਆ ਗਿਆ ਜਾਂ ਜੈਤੋ ਵਾਲੇ ਐਮਐਲਏ ਦਾ ਫੋਨ ਆ ਗਿਆ ਜਾਂ ਕਿਸੇ ਵਿਜੀਲੈਂਸ ਦਾ ਫੋਨ ਆ ਗਿਆ ਜਾਂ ਕਿਸੇ ਦਾ ਕੋਈ ਵੀ ਆ ਗਿਆ। ਅਫਸਰਾਂ ਦੀ ਇੱਕ ਮਜਬੂਰੀ ਬਣ ਗਈ ਵੀ ਅਫਸਰਾਂ ਨੂੰ ਪਤਾ ਨਹੀਂ ਅਸੀਂ ਕਿਹੜੇ ਟਾਈਮ ਦਫ਼ਤਰ ਬਹਿਣਾ, ਕਿਹੜੇ ਟਾਈਮ ਅਸੀਂ ਜਾਣਾ। ਲੋਕੀ ਪਰੇਸ਼ਾਨ ਹੋ ਰਹੇ ਆ, ਦੁਨੀਆ ਆਉਂਦੀ ਆ, ਵਾਪਸ ਮੁੜੀ ਜਾਂਦੇ ਆ। ਉਹਦੇ 'ਚ ਬਦਨਾਮੀ, ਮੈਂ ਲੋਕਲ ਹੋਣ ਦੇ ਲੋਕਲ ਹੋਣ ਕਰਕੇ, ਬਿਜ਼ਨਸਮੈਨ ਹੋਣ ਦੇ ਕਰਕੇ ਉੱਥੇ ਬਦਨਾਮੀ ਮੇਰੀ ਹੁੰਦੀ ਹੈ। ਉੱਥੇ ਅਗਲਾ ਜਿਹੜਾ ਤਵਾ ਲਾਉਂਦਾ ਪ੍ਰਧਾਨ ਦਾ ਤਵਾ ਲਾਉਂਦਾ, ਕੋਈ ਵੀ ਮਾੜਾ ਚੰਗਾ ਲਫ਼ਜ਼ ਬੋਲਦਾ ਅਗਲਾ ਪ੍ਰਧਾਨ ਨੂੰ ਲਫ਼ਜ਼ ਬੋਲਦਾ ਕੋਈ ਵੀ। ਹੁਣ ਮੈਂ ਜਾ ਕੇ ਬੈਠਾ, ਮੈਂ ਉੱਥੇ ਇਕੱਲਾ ਕੀ ਕਰੂੰਗਾ? ਜਿਹੜੇ ਅਫਸਰਾਂ ਦੇ ਕੰਮ ਕਰਨ ਵਾਲੇ ਉਹ ਅਫਸਰਾਂ ਨੇ ਕੰਮ ਕਰਨੇ ਆ। ਇਸ ਕਰਕੇ ਮੈਂ ਉਹਨੂੰ ਜਿੰਦਿਆਂ ਨੂੰ ਤਾਲੇ ਲਵਾ ਕੇ ਆਇਆ, ਲੋਕਾਂ ਨੂੰ ਪਤਾ ਲੱਗੇ ਵੀ ਹਾਲਾਤ ਕਮੇਟੀ ਦੇ ਕੀ ਹੈ ਜੀ। ਸਾਰਿਆਂ ਨੂੰ ਅਫਸਰਾਂ ਨੂੰ ਕਹਿ ਕਹਿ ਕੇ ਥੱਕ ਗਏ, ਪਰ ਉਹਨਾਂ ਦੀ ਮਜਬੂਰੀ ਆ, ਉਹ ਅਫਸਰ ਕੀ ਕਰਨਗੇ? ਤਿੰਨ ਤਿੰਨ ਕਮੇਟੀਆਂ ਦਾ ਐਡੀਸ਼ਨਲ ਚਾਰਜ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇੱਕ ਅਫਸਰ ਨੂੰ ਇੱਕ ਕਮੇਟੀ ਦਾ ਚਾਰਜ ਦਿੱਤਾ ਜਾਵੇ ਤਾਂ ਕਿ ਜਿਹੜਾ ਨਗਰ ਕੌਂਸਲ ਫਰੀਦਕੋਟ ਆ ਸਹੀ ਸਲਾਮਤ ਸਹੀ ਤਰੀਕੇ ਨਾਲ ਚੱਲ ਸਕੇ।
ਅੱਜ ਤੁਸੀਂ ਪਤਾ ਕੀਤਾ ਕਿ ਕਿਹੜੀ ਕਮੇਟੀ 'ਚ ਬੈਠੇ ਆ ਉਹ? ਕਿਸੇ ਨਾਲ ਗੱਲਬਾਤ ਹੋਈ ਹੋਵੇ ਤੁਹਾਡੀ?
ਸਰ ਜੈਤੋ ਜੈਤੋ ਦੱਸਦੇ ਆ ਜੀ, ਜੈਤੋ ਹੁਣ ਪੱਕੀ ਮੈਨੂੰ ਤਾਂ ਪਤਾ ਨਹੀਂਗਾ। ਜੈਤੋ ਆਂਦੇ ਜੀ ਐਮਐਲਏ ਸਾਹਿਬ ਨੇ ਅੱਜ ਜੈਤੋ ਬੁਲਾਇਆ ਜੀ, ਉਹਨਾਂ ਕਹਿੰਦੇ ਐਮਰਜੈਂਸੀ ਜੈਤੋ ਆਓ ਜੀ।
ਤੇ ਉਹਨਾਂ ਦਾ ਅੱਜ ਅੱਜ ਦਿਨ ਕਿੱਥੋਂ ਦਾ ਸੀ?
ਦਿਨ ਫਰੀਦਕੋਟ ਦਾ ਜੀ ਅੱਜ ਉਹਨਾਂ ਦਾ ਜੀ, ਸੋਮਵਾਰ ਦਾ ਦਿਨ ਫਰੀਦਕੋਟ ਦਾ, ਮੰਗਲਵਾਰ ਦਾ ਉਹਨਾਂ ਦਾ ਜੈਤੋ ਦਾ ਦਿਨ ਹੈ ਜੀ ਉਹਨਾਂ ਦਾ।
ਸਾਰਿਆਂ ਦਾ। ਤੇ ਫਿਰ ਕਿੰਨੇ ਅੱਜ ਆਏ ਨਹੀਂ ਅਫਸਰ ਜਿਹੜੇ ਸੀਗੇ?
ਕੋਈ ਵੀ ਅਫਸਰ ਨਹੀਂ, ਕਮੇਟੀ ਖਾਲੀ ਹੈ, ਕੋਈ ਵੀ ਅਫਸਰ ਹੈ ਨਹੀਂਗਾ ਉੱਥੇ ਜੀ, ਕੋਈ ਈਓ ਵੀ ਹੈ ਨਹੀਂਗਾ, ਏਐਮਈ ਵੀ ਹੈ ਨਹੀਂਗਾ, ਐਮਈ ਵੀ ਹੈ ਨਹੀਂ, ਜੇਈ ਵੀ ਹੈ ਨਹੀਂਗਾ ਜੀ, ਚੀਫ ਸੈਂਟਰੀ ਇੰਸਪੈਕਟਰ ਵੀ ਹੈ ਨਹੀਂਗਾ ਉੱਥੇ, ਕੋਈ ਵੀ ਹੈ ਨਹੀਂਗਾ ਜੀ। ਸਾਰੇ ਬੰਦੇ ਮਤਲਬ ਛੁੱਟੀ ਤੇ ਆ ਜਾਂ ਮੇਰੇ ਮੇਰੇ ਕਹਿੰਦੇ ਛੁੱਟੀ ਤੇ ਆ। ਮੈਂ ਗਿਆ, ਮੈਂ ਲੋਕੀ ਮੈਨੂੰ ਕੰਮ ਆ ਕੇ ਕਹਿੰਦੇ, ਪਰ ਅਫਸਰ ਕੋਈ ਹੋਣੀ ਨਾ ਹੋਣ ਕਰਕੇ ਮੈਂ ਵੀ ਲਵਾਰਸ ਹਾਂ। ਉੱਥੇ ਮੈਂ ਗਿਆ, ਹੁਣ ਮੈਂ ਕੰਮ ਆਪ ਚੈੱਕ ਕਰਦਾ ਫਿਰਦਾ। ਤੂੰ ਇੱਥੇ ਵੇਖਿਆ ਬਾਥਰੂਮ ਦਾ ਕੰਮ ਚੱਲਦਾ ਸੀ, ਆਪ ਚੈੱਕ ਕਰਨਾ, ਲੋਕਾਂ ਨੇ ਸ਼ਿਕਾਇਤ ਕੀਤੀ ਹੈ। ਪਰ ਮੈਂ ਕੀ ਕਰੂੰਗਾ ਜਿੰਨੇ ਚਿਰ ਅਫਸਰ ਮੇਰੇ ਨਾਲ ਹੋਊਗਾ? ਅਫਸਰਾਂ ਨੇ ਕਹਿ ਕੇ ਠੇਕੇਦਾਰਾਂ ਕੋਲ ਕੰਮ ਕਰਾਉਣਾ ਜੀ, ਮੇਰੇ ਕੀ ਬਸ ਹੈ।
ਤੁਸੀਂ ਫਿਰ ਉਹਨੂੰ ਤਾਲੇ ਲਾ ਦੇ ਜਿਹੜੇ ਲੋਕ ਦੇ ਸੀ।
ਹੋਰ ਕੀ ਕਰੂੰਗਾ ਸਰ? ਲੋਕੀ ਆ ਕੇ ਪਰੇਸ਼ਾਨ ਹੁੰਦੇ ਆ, ਲੋਕੀ ਆ ਕੇ ਕੱਲ੍ਹ ਨੂੰ ਕਿਸੇ ਦਫ਼ਤਰ ਦੀ ਦੁਰਵਰਤੋਂ ਹੋ ਜੇ, ਕੱਲ੍ਹ ਨੂੰ ਕਮੇਟੀ ਦੀ ਬਦਨਾਮੀ ਹੋਊਗੀ। ਲੋਕੀ ਆ ਕੇ ਬਹਿ ਜਾਂਦੇ ਆ ਕਮਰਿਆਂ ਦੇ ਵਿੱਚ ਬਹਿ ਕੇ, ਲੋਕੀ ਸਿਸਟਮ ਜਾਂ ਮੁਲਾਜ਼ਮ ਬੈਠੇ ਰਹਿੰਦੇ ਕਮਰੇ 'ਚ, ਕੱਲ੍ਹ ਕਿਸੇ ਕਮਰੇ 'ਚ ਕੋਈ ਨਹੀਂ ਕੋਈ ਗਲਤ ਹਰਕਤ ਕੋਈ ਕਰ ਜੇ, ਕਮੇਟੀ ਦੀ ਬਦਨਾਮੀ ਹੋਊਗੀ ਜੀ ਉੱਥੇ।
faridkot ਨਗਰ ਕੌਂਸਲ ਦੇ ਅਧਿਕਾਰੀਆਂ ਤੋਂ ਤੰਗ ਆਏ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਨਿੰਦਾ ਵੱਲੋਂ ਨਗਰ ਕੌਂਸਲ ਦੇ ਸਾਰੇ ਦਫ਼ਤਰ ਦੇ ਦਰਵਾਜ਼ੇ ਬੰਦ ਕਰਕੇ ਉਹਨਾਂ ਨੂੰ ਤਾਲੇ ਲਗਾ ਦਿੱਤੇ। ਉਹਨਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਨਗਰ ਕੌਂਸਲ ਦੇ ਕੁਝ ਅਧਿਕਾਰੀਆਂ ਦੀ ਗੈਰ ਹਾਜ਼ਰੀ ਕਾਰਨ ਜਿੱਥੇ ਵਿਕਾਸ ਕਾਰਜ ਪ੍ਰਭਾਵਿਤ ਹੋ ਰਹੇ ਨੇ, ਉੱਥੇ ਹੀ ਨਗਰ ਕੌਂਸਲ ਦੇ ਦਫ਼ਤਰਾਂ ਅੰਦਰ ਕੰਮ ਕਰਵਾਉਣ ਆਏ ਲੋਕ ਵੀ ਪ੍ਰਭਾਵਿਤ ਹੁੰਦੇ ਨੇ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਦਫ਼ਤਰਾਂ ਦੇ ਵਾਰ-ਵਾਰ ਗੇੜੇ ਕੱਢਣੇ ਪੈਂਦੇ ਆ। ਉੱਥੇ ਹੀ ਨਗਰ ਕੌਂਸਲ ਦੇ ਪ੍ਰਧਾਨ ਨੇ ਕਿਹਾ ਕਿ ਇਸ ਨਾਲ ਨਗਰ ਕੌਂਸਲ ਦੇ ਕਮੇਟੀ ਦੀ ਬੇਇੱਜ਼ਤੀ ਹੁੰਦੀ ਹੈ ਤੇ ਲੋਕਾਂ ਦੀ ਵੀ ਖੱਜਲ ਖੁਆਰੀ ਵੱਧਦੀ ਹੈ। ਉੱਥੇ ਹੀ ਨਗਰ ਕੌਂਸਲ ਦੇ ਪ੍ਰਧਾਨ ਇਹ ਵੀ ਕਿਹਾ ਕਿ ਇਹਨਾਂ ਅਧਿਕਾਰੀਆਂ ਨੂੰ ਤਿੰਨ ਤਿੰਨ ਨਗਰ ਕੌਂਸਲਾਂ ਦੇ ਵਾਧੂ ਚਾਰਜ ਦਿੱਤੇ ਹੋਏ ਨੇ, ਜਿਸ ਕਾਰਨ ਕਿਸੇ ਦੇ ਵੀ ਕੰਮ ਜਿਹੜੇ ਨੇਪਰੇ ਨਹੀਂ ਚੜ੍ਹਦੇ।
ਅੱਜ ਮੈਂ ਗਿਆ ਜੀ ਨਗਰ ਕੌਂਸਲ 'ਚ ਬਾਰਾਂ ਕੁ ਵਜੇ, ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਹੈ। ਅਫਸਰਾਂ ਨੂੰ ਕਹਿ ਕਹਿ ਕੇ ਥੱਕ ਗਿਆ। ਅਫਸਰਾਂ ਕੋਲ ਤਿੰਨ ਤਿੰਨ ਕਮੇਟੀਆਂ ਦੇ ਐਡੀਸ਼ਨਲ ਚਾਰਜ ਹੈ, ਈਓ ਸਾਹਿਬ ਕੋਲੇ ਵੀ, ਏਐਮਈ ਸਾਹਿਬ ਕੋਲੇ ਵੀ, ਜੇਈ ਸਾਹਿਬ ਕੋਲੇ ਵੀ, faridkot, ਕੋਟਕਪੂਰਾ, ਜੈਤੋ। ਕੋਈ ਇਹਨਾਂ ਨੂੰ ਅਫਸਰ ਕੀ ਕਰਨਗੇ ਵਿਚਾਰੇ, ਪਰ ਜਦੋਂ ਕਦੇ ਇੱਥੇ ਬਹਿੰਦੇ ਆ, ਕਦੇ ਕੋਟਕਪੂਰੇ ਵਾਲੇ ਐਮਐਲਏ ਦਾ ਫੋਨ ਆ ਗਿਆ ਜਾਂ ਜੈਤੋ ਵਾਲੇ ਐਮਐਲਏ ਦਾ ਫੋਨ ਆ ਗਿਆ ਜਾਂ ਕਿਸੇ ਵਿਜੀਲੈਂਸ ਦਾ ਫੋਨ ਆ ਗਿਆ ਜਾਂ ਕਿਸੇ ਦਾ ਕੋਈ ਵੀ ਆ ਗਿਆ। ਅਫਸਰਾਂ ਦੀ ਇੱਕ ਮਜਬੂਰੀ ਬਣ ਗਈ ਵੀ ਅਫਸਰਾਂ ਨੂੰ ਪਤਾ ਨਹੀਂ ਅਸੀਂ ਕਿਹੜੇ ਟਾਈਮ ਦਫ਼ਤਰ ਬਹਿਣਾ, ਕਿਹੜੇ ਟਾਈਮ ਅਸੀਂ ਜਾਣਾ। ਲੋਕੀ ਪਰੇਸ਼ਾਨ ਹੋ ਰਹੇ ਆ, ਦੁਨੀਆ ਆਉਂਦੀ ਆ, ਵਾਪਸ ਮੁੜੀ ਜਾਂਦੇ ਆ, ਉਹਦੇ 'ਚ ਬਦਨਾਮੀ ਮੈਂ ਲੋਕਲ ਹੋਣ ਦੇ ਲੋਕਲ ਹੋਣ ਕਰਕੇ, ਬਿਜ਼ਨਸਮੈਨ ਹੋਣ ਦੇ ਕਰਕੇ ਉੱਥੇ ਬਦਨਾਮੀ ਮੇਰੀ ਹੁੰਦੀ ਹੈ। ਉੱਥੇ ਅਗਲਾ ਜਿਹੜਾ ਤਵਾ ਲਾਉਂਦਾ ਪ੍ਰਧਾਨ ਦਾ ਤਵਾ ਲਾਉਂਦਾ, ਕੋਈ ਵੀ ਮਾੜਾ ਚੰਗਾ ਲਫ਼ਜ਼ ਬੋਲਦਾ ਅਗਲਾ ਪ੍ਰਧਾਨ ਨੂੰ ਲਫ਼ਜ਼ ਬੋਲਦਾ ਕੋਈ ਵੀ। ਹੁਣ ਮੈਂ ਜਾ ਕੇ ਬੈਠਾ, ਮੈਂ ਉੱਥੇ ਇਕੱਲਾ ਕੀ ਕਰੂੰਗਾ? ਜਿਹੜੇ ਅਫਸਰਾਂ ਦੇ ਕੰਮ ਕਰਨ ਵਾਲੇ ਉਹ ਅਫਸਰਾਂ ਨੇ ਕੰਮ ਕਰਨੇ ਆ। ਇਸ ਕਰਕੇ ਮੈਂ ਉਹਨੂੰ ਜਿੰਦਿਆਂ ਨੂੰ ਤਾਲੇ ਲਵਾ ਕੇ ਆਇਆ, ਲੋਕਾਂ ਨੂੰ ਪਤਾ ਲੱਗੇ ਵੀ ਹਾਲਾਤ ਕਮੇਟੀ ਦੇ ਕੀ ਹੈ ਜੀ। ਸਾਰਿਆਂ ਨੂੰ ਅਫਸਰਾਂ ਨੂੰ ਕਹਿ ਕਹਿ ਕੇ ਥੱਕ ਗਏ, ਪਰ ਉਹਨਾਂ ਦੀ ਮਜਬੂਰੀ ਆ, ਉਹ ਅਫਸਰ ਕੀ ਕਰਨਗੇ? ਤਿੰਨ ਤਿੰਨ ਕਮੇਟੀਆਂ ਦਾ ਐਡੀਸ਼ਨਲ ਚਾਰਜ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇੱਕ ਅਫਸਰ ਨੂੰ ਇੱਕ ਕਮੇਟੀ ਦਾ ਚਾਰਜ ਦਿੱਤਾ ਜਾਵੇ ਤਾਂ ਕਿ ਜਿਹੜਾ ਨਗਰ ਕੌਂਸਲ ਫਰੀਦਕੋਟ ਆ ਸਹੀ ਸਲਾਮਤ ਸਹੀ ਤਰੀਕੇ ਨਾਲ ਚੱਲ ਸਕੇ।
ਅੱਜ ਤੁਸੀਂ ਪਤਾ ਕੀਤਾ ਕਿ ਕਿਹੜੀ ਕਮੇਟੀ 'ਚ ਬੈਠੇ ਆ ਉਹ? ਕਿਸੇ ਨਾਲ ਗੱਲਬਾਤ ਹੋਈ ਹੋਵੇ ਤੁਹਾਡੀ?
ਸਰ ਜੈਤੋ ਜੈਤੋ ਦੱਸਦੇ ਆ ਜੀ, ਜੈਤੋ ਹੁਣ ਪੱਕੀ ਮੈਨੂੰ ਤਾਂ ਪਤਾ ਨਹੀਂਗਾ। ਜੈਤੋ ਆਂਦੇ ਜੀ ਐਮਐਲਏ ਸਾਹਿਬ ਨੇ ਅੱਜ ਜੈਤੋ ਬੁਲਾਇਆ ਜੀ, ਉਹਨਾਂ ਕਹਿੰਦੇ ਐਮਰਜੈਂਸੀ ਜੈਤੋ ਆਓ ਜੀ।
ਤੇ ਉਹਨਾਂ ਦਾ ਅੱਜ ਅੱਜ ਦਿਨ ਕਿੱਥੋਂ ਦਾ ਸੀ?
ਦਿਨ ਫਰੀਦਕੋਟ ਦਾ ਜੀ ਅੱਜ ਉਹਨਾਂ ਦਾ ਜੀ, ਸੋਮਵਾਰ ਦਾ ਦਿਨ ਫਰੀਦਕੋਟ ਦਾ, ਮੰਗਲਵਾਰ ਦਾ ਉਹਨਾਂ ਦਾ ਜੈਤੋ ਦਾ ਦਿਨ ਹੈ ਜੀ ਉਹਨਾਂ ਦਾ।
ਸਾਰਿਆਂ ਦਾ। ਤੇ ਫਿਰ ਕਿੰਨੇ ਅੱਜ ਆਏ ਨਹੀਂ ਆਫੀਸਰ ਜਿਹੜੇ ਸੀਗੇ?
ਕੋਈ ਵੀ ਅਫਸਰ ਨਹੀਂ, ਕਮੇਟੀ ਖਾਲੀ ਹੈ, ਕੋਈ ਵੀ ਅਫਸਰ ਹੈ ਨਹੀਂਗਾ ਉੱਥੇ ਜੀ, ਕੋਈ ਈਓ ਵੀ ਹੈ ਨਹੀਂਗਾ, ਏਐਮਈ ਵੀ ਹੈ ਨਹੀਂਗਾ, ਐਮਈ ਵੀ ਹੈ ਨਹੀਂ, ਜੇਈ ਵੀ ਹੈ ਨਹੀਂਗਾ ਜੀ, ਚੀਫ ਸੈਂਟਰੀ ਇੰਸਪੈਕਟਰ ਵੀ ਹੈ ਨਹੀਂਗਾ ਉੱਥੇ, ਕੋਈ ਵੀ ਹੈ ਨਹੀਂਗਾ ਜੀ। ਸਾਰੇ ਬੰਦੇ ਮਤਲਬ ਛੁੱਟੀ ਤੇ ਆ ਜਾਂ ਮੇਰੇ ਮੇਰੇ ਕਹਿੰਦੇ ਛੁੱਟੀ ਤੇ ਆ। ਮੈਂ ਗਿਆ, ਮੈਂ ਲੋਕੀ ਮੈਨੂੰ ਕੰਮ ਆ ਕੇ ਕਹਿੰਦੇ, ਪਰ ਅਫਸਰ ਕੋਈ ਹੋਣੀ ਨਾ ਹੋਣ ਕਰਕੇ ਮੈਂ ਵੀ ਲਵਾਰਸ ਹਾਂ। ਉੱਥੇ ਮੈਂ ਗਿਆ, ਹੁਣ ਮੈਂ ਕੰਮ ਆਪ ਚੈੱਕ ਕਰਦਾ ਫਿਰਦਾ। ਤੂੰ ਇੱਥੇ ਵੇਖਿਆ ਬਾਥਰੂਮ ਦਾ ਕੰਮ ਚੱਲਦਾ ਸੀ, ਆਪ ਚੈੱਕ ਕਰਨਾ, ਲੋਕਾਂ ਨੇ ਸ਼ਿਕਾਇਤ ਕੀਤੀ ਹੈ। ਪਰ ਮੈਂ ਕੀ ਕਰੂੰਗਾ ਜਿੰਨੇ ਚਿਰ ਅਫਸਰ ਮੇਰੇ ਨਾਲ ਹੋਊਗਾ? ਅਫਸਰਾਂ ਨੇ ਕਹਿ ਕੇ ਠੇਕੇਦਾਰਾਂ ਕੋਲ ਕੰਮ ਕਰਾਉਣਾ ਜੀ, ਮੇਰੇ ਕੀ ਬਸ ਹੈ।
ਤੁਸੀਂ ਫਿਰ ਉਹਨੂੰ ਤਾਲੇ ਲਾ ਦੇ ਜਿਹੜੇ ਲੋਕ ਦੇ ਸੀ।
ਹੋਰ ਕੀ ਕਰੂੰਗਾ ਸਰ? ਲੋਕੀ ਆ ਕੇ ਪਰੇਸ਼ਾਨ ਹੁੰਦੇ ਆ, ਲੋਕੀ ਆ ਕੇ ਕੱਲ੍ਹ ਨੂੰ ਕਿਸੇ ਦਫ਼ਤਰ ਦੀ ਦੁਰਵਰਤੋਂ ਹੋ ਜੇ, ਕੱਲ੍ਹ ਨੂੰ ਕਮੇਟੀ ਦੀ ਬਦਨਾਮੀ ਹੋਊਗੀ। ਲੋਕੀ ਆ ਕੇ ਬਹਿ ਜਾਂਦੇ ਆ ਕਮਰੇ ਦੇ ਵਿੱਚ ਬਹਿ ਕੇ, ਲੋਕੀ ਸਿਸਟਮ ਜਾਂ ਮੁਲਾਜ਼ਮ ਬੈਠੇ ਰਹਿੰਦੇ ਕਮਰੇ 'ਚ, ਕੱਲ੍ਹ ਕਿਸੇ ਕਮਰੇ 'ਚ ਕੋਈ ਨਹੀਂ ਕੋਈ ਗਲਤ ਹਰਕਤ ਕੋਈ ਕਰ ਜੇ, ਕਮੇਟੀ ਦੀ ਬਦਨਾਮੀ ਹੋਊਗੀ ਜੀ ਉੱਥੇ।